ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਗੁਰਦੁਆਰੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਕਿ ਇਹ ਗੁਰਦੁਆਰਾ ਸਾਹਿਬ ਜਿਹੜਾ ਆ ਉਹ ਬਣਾਇਆ ਗਿਆ ਹੈ। ਇੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੀ ਇੱਥੇ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਹੋਲੇ ਮਹੱਲੇ ਦੀਆਂ ਸਾਰੀ ਸਿੱਖ ਸੰਗਤ ਨੂੰ, ਸਿੱਖ ਜਗਤ ਨੂੰ ਸਾਡੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਸੇਵਾ ਦਲ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਔਰ ਇੱਥੇ ਤਿੰਨਾਂ ਦਿਨਾਂ ਤੋਂ ਹੀ ਲੰਗਰ ਦੇ ਪ੍ਰਵਾਹ ਚੱਲ ਰਹੇ ਹੈ, ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਹੈ, ਸ੍ਰੀ ਸਾਹਿਬ ਪਾਠ ਦੇ ਭੋਗ ਪਏ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੇ ਵਿਸ਼ਰਾਮ ਕੀਤਾ, ਉਹਨਾਂ ਦੀ ਵਿਵਸਥਾ ਕੀਤੀ ਗਈ। ਔਰ ਇਸ ਢੰਗ ਦੇ ਨਾਲ ਔਰ ਕੁਛ ਕਾਰ ਸੇਵਾ ਕਰਕੇ ਨਵੀਆਂ ਜਿਹੜੀਆਂ ਇਮਾਰਤਾਂ ਖੜ੍ਹੀਆਂ ਕੀਤੀਆਂ ਗਈਆਂ ਔਰ ਇਸ ਆਫਿਸ ਦੇ ਵਿੱਚ ਵੀ ਜਿਸ ਦੇ ਵਿੱਚ ਅਸੀਂ ਬੈਠੇ ਹੋਏ ਹਾਂ, ਇਹ ਵੀ ਨਵਾਂ ਉਸਾਰਿਆ ਗਿਆ। ਇਸੇ ਤਰ੍ਹਾਂ ਦਰਸ਼ਨੀ ਡਿਉਢੀ ਜਿਹੜੀ ਹੈ ਉਸ ਨੂੰ ਸੁੰਦਰ ਕੀਤਾ ਗਿਆ, ਉਸ ਦੇ ਉੱਤੇ ਟਾਈਲ ਦਾ ਕੰਮ ਕੀਤਾ ਗਿਆ ਔਰ ਟੈਂਕੀ ਬਣਾਈ ਗਈ। ਇਹ ਸਾਰਾ ਕਾਰਜ ਜਿਹੜਾ ਹੈ ਸੰਗਤ ਦੇ ਸਹਿਯੋਗ ਦੇ ਨਾਲ ਪ੍ਰਬੰਧਕ ਕਮੇਟੀ ਨੇ ਰਲ ਮਿਲ ਕੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਸਥਾਪਿਤ ਕੀਤਾ ਹੈ। ਔਰ ਆਪ ਸਭ ਨੂੰ ਬਹੁਤ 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 ਵਧਾਈ। ਔਰ ਸਤਿਗੁਰੂ ਪਾਤਸ਼ਾਹ ਨੇ ਜੋ ਇਹ ਹੋਲੀ ਤੋਂ ਹੋਲਾ ਬਖਸ਼ਿਸ਼ ਕੀਤਾ ਹੈ ਤੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਨੇ ਕਿਹਾ, ਹੋਲੀ ਕੀਤੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਜਿਨ੍ਹਾਂ ਨੇ ਵੀ ਹਾਜ਼ਰੀਆਂ ਭਰੀਆਂ ਨੇ ਉਹਨਾਂ ਨੇ ਇਹਨਾਂ ਪੰਕਤੀਆਂ ਦੇ ਸਾਰ ਰਸ ਨੂੰ ਭੁੰਚਿਆ, ਅਨੁਭਵ ਕੀਤਾ ਕਿ ਕੈਸਾ ਆਨੰਦ ਜਿਹੜਾ ਹੈ ਉਹ ਆਇਆ। ਔਰ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੀਆਂ ਸੰਗਤਾਂ ਦੀਆਂ ਵੀ ਅਸੀਸਾਂ ਪ੍ਰਾਪਤ ਹੋਈਆਂ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵੀਰ ਸਿੰਘ ਖਾਲਸਾ, ਕੌਮੀ ਪ੍ਰਧਾਨ, ਵਿਸ਼ਵ ਰਾਮਦਾਸੀਆ ਸਿੱਖ ਵੈਲਫੇਅਰ ਕੌਂਸਲ। ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦੇ ਸਬੰਧ ਵਿੱਚ ਜੁੜ ਮਿਲ ਬੈਠੇ ਹਾਂ, ਜਿਹੜਾ ਹਰ ਸਾਲ ਬੜੇ ਉਤਸ਼ਾਹ ਨਾਲ, ਬੜੇ ਪਿਆਰ ਨਾਲ, ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਜਿੱਥੇ ਲੋਕਾਂ ਦੀਆਂ ਹੋਲੀਆਂ ਸੀ, ਸਤਿਗੁਰ ਜੀ ਸਾਨੂੰ ਹੋਲਾ ਤੇ ਮਹੱਲਾ ਦਿੱਤਾ। ਜਿੱਥੇ ਲੋਕੀ ਰੰਗ ਨਾਲ ਮੂੰਹ ਸਿਰ ਲਬੇੜ ਕੇ ਘੁੰਮਦੇ ਸੀ ਭੂਤ ਬਣ ਕੇ, ਉੱਥੇ ਸਤਿਗੁਰੂ ਜੀ ਨੇ ਸ਼ਸਤਰ ਬਸਤਰ ਦੇ ਕੇ ਤੇ ਸਾਨੂੰ ਆਪਣੇ ਗੁਰਸਿੱਖ ਹੋਣ ਦਾ ਮਾਣ ਪ੍ਰਾਪਤ ਦਿੱਤਾ ਹੈ। ਔਰ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ ਕਿ ਜਿਹੜਾ ਵੀ ਮੇਰਾ ਗੁਰਮੁਖ ਪਿਆਰਾ ਤਿਆਰ ਬਰ ਤਿਆਰ ਸਿੰਘ ਇੱਥੇ ਆਏਗਾ, ਸ਼ਸਤਰ ਤੇ ਬਸਤਰਾਂ ਨਾਲ ਲੈਸ ਹੋ ਕੇ ਆਏਗਾ, ਸੋਹਣੇ ਦਮਾਲੇ ਸਜਾਏਗਾ, ਉਹ ਮੇਰਾ ਪਿਆਰਾ ਸਿੱਖ ਹੈ ਤੇ ਮੈਂ ਉਹਨੂੰ ਸਦਾ ਪਿਆਰ ਕਰਦਾ ਰਹਾਂਗਾ।
ਮੈਂ ਮਹਿਸੂਸ ਕਰਦਾ ਕਿ ਮੈਂ ਕਾਫੀ ਲੰਬੇ ਸਮੇਂ ਤੋਂ ਇਸ ਸਥਾਨ ਦੇ ਨਾਲ ਜੁੜਿਆ ਹੋਇਆ, ਜਿੱਥੇ ਕਾਮਰੇਡ ਜੋਗਿੰਦਰ ਸਿੰਘ ਜੀ ਤੇ ਹੋਰ ਬਹੁਤ ਸਾਰੇ, ਜਿਨ੍ਹਾਂ ਦੇ ਨਾਮ ਮੈਂ ਲੈਣ ਲੱਗਾ ਤਾਂ ਲੰਬੀ ਲਿਸਟ ਹੋ ਜਾਣੀ, ਉਹ ਉਹਨਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ। ਮੈਨੂੰ ਖੁਸ਼ੀ ਹੈ, ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦਲ ਖਾਲਸਾ ਦਲ ਰਜਿਸਟਰਡ ਪੰਜਾਬ, ਉਹ ਬੜੇ ਲੰਬੇ ਸਮੇਂ ਉੱਥੇ ਸੇਵਾ ਕਰਦੇ ਆ। ਮੇਰੇ ਨਾਲ ਬਹੁਤ ਪਿਆਰ ਸੀ ਆਪਣੇ ਸਰਦਾਰ ਮਹਿੰਦਰ ਸਿੰਘ ਜੀ ਮਾਹਲ ਸਾਹਿਬ ਦਾ। ਉਹਨਾਂ ਨੇ ਹਮੇਸ਼ਾ ਆਪਣੀ ਗਲਵੱਕੜੀ 'ਚ ਸਾਨੂੰ ਲੈ ਕੇ ਰੱਖਿਆ। ਉਹਦੀ ਬਦੌਲਤ ਅਸੀਂ ਸਾਰਿਆਂ ਨੇ ਰਲ ਮਿਲ ਕਰਕੇ ਆਪਣੀ ਪੰਜਾਬ ਸਰਕਾਰ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੀਗੀ, ਉਹਦੇ ਆਪਾਂ ਕਹਿਣੋਂ ਗੁਰੇਜ਼ ਨਹੀਂ ਕਰਦੇ, ਆਪਾਂ ਉਹਨਾਂ ਦੇ ਗਲ 'ਚ ਅੰਗੂਠਾ ਦੇ ਕੇ ਉਹ ਸਮਾਗਮ ਸਰਕਾਰੀ ਤੌਰ 'ਤੇ ਕਰਵਾਇਆ। ਅੱਜ ਸਾਡੇ ਕੋਲ ਗੁਰਾਇਆਂ ਵਿਖੇ ਅਸੀਂ ਕਰਵਾਇਆ ਔਰ ਅਸੀਂ ਹੁਣ ਵੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਸਾਰੇ ਤਾਲਮੇਲ ਕਮੇਟੀ ਬਣਾ ਕੇ, ਜਿੱਦਾਂ ਉਦੋਂ ਬਣਾਈ ਸੀ, ਤੇ ਭਗਵੰਤ ਮਾਨ ਤੇ ਕੋਈ ਏਡੀ ਕੋਈ ਬਹੁਤੀ ਪਹੁੰਚ ਤੋਂ ਦੂਰ ਨਹੀਂ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਕੇ ਆਪਾਂ ਸਾਰੇ ਰਲ ਮਿਲ ਕਰਕੇ ਇਹ ਜਿਹੜਾ ਪੰਜਾਬ ਸਰਕਾਰ ਕੋਲੋਂ ਦੁਬਾਰਾ ਕਰਵਾਉਣ ਜਾ ਰਹੇ ਹਾਂ। ਤੇ ਮੈਨੂੰ ਖੁਸ਼ੀ ਹੈ, ਇਹ ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੇ ਸਾਥੀ ਹਮ ਉਮਰ ਤੇ ਮੇਰੀ ਸਤਿਕਾਰਯੋਗ ਭੈਣ, ਇਹਨਾਂ ਨਾਲ ਸਾਡਾ ਬੜਾ ਲੰਬੇ ਸਮੇਂ ਤੋਂ ਪਿਆਰ ਹੈ ਔਰ ਇਹਨਾਂ ਦੇ ਪਿਆਰ ਦਾ ਸਦਕਾ ਹੀ ਅਸੀਂ ਇੱਥੇ ਆਏ ਹਾਂ ਤੇ ਅਸੀਂ ਨਤਮਸਤਕ ਹੋਣ ਆਏ ਹਾਂ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਨੂੰ, ਜਿਨ੍ਹਾਂ ਨੇ ਪਿਆਰ ਸਦਕਾ ਪਿਆਰ ਦਿੱਤਾ ਤੇ ਸਤਿਗੁਰੂ ਜੀ ਕੋਲੋਂ ਅਸੀਮ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਜਿੱਥੇ ਕਲਗੀ, ਤੋੜਾ, ਜਾਮਾ ਔਰ ਆਪਣੇ ਬਸਤਰ ਸ਼ਸਤਰ ਤੇ ਆਪਣੀ ਜਗ੍ਹਾ ਤੇ ਬਿਠਾ ਕੇ ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਣ ਲਈ ਬਾਬਾ ਸੰਗਤ ਸਿੰਘ ਜੀ ਨੂੰ ਉਹਨਾਂ ਨੇ ਬਚਨ ਕੀਤਾ। ਤੇ ਬਚਨ ਤਾਂ ਹੋਇਆ, ਸੂਰਬੀਰ ਬਚਨ ਕੇ ਬਲੀ। ਜਿਹੜੇ ਬਚਨ ਕੇ ਬਲੀ ਹੈ, ਉਹਨਾਂ ਨੂੰ ਹੀ ਕੁਛ ਉਪਦੇਸ਼, ਉਹਨਾਂ ਨੂੰ ਉਦੇਸ਼, ਉਹਨਾਂ ਨੂੰ ਸਾਰਾ ਕੁਝ ਸੌਂਪਿਆ ਜਾਂਦਾ। ਸੋ ਅੱਜ ਸਾਨੂੰ ਬੜੀ ਖੁਸ਼ੀ ਹੈ, ਬੜੇ ਪਿਆਰ ਤੇ ਸਤਿਕਾਰ ਨਾਲ ਸਾਰੇ ਸਿੰਘ ਜਿਹੜੇ ਇੱਥੇ ਸੇਵਾ ਕਰਦੇ ਆ। ਮੈਂ ਸਤਿਗੁਰੂ ਜੀ ਦੇ ਅੱਗੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਾ, ਦਾਤਾ ਕਿਰਪਾ ਕਰਨੀ ਇਹਨਾਂ ਸਾਰਿਆਂ ਮੇਰੇ ਵੀਰਾਂ ਦੀ ਤੰਦਰੁਸਤੀ, ਚੰਗੀ ਸੋਚ ਬਣੀ ਰਹੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਥਾਨ ਨੂੰ ਹੋਰ ਵੀ ਵਧੀਆ ਤੇ ਸੁੰਦਰ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹਮ ਉਮਰ, ਸਤਿਗੁਰੂ ਪਾਤਸ਼ਾਹ ਦੇ ਹਮ ਸ਼ਕਲ, ਕਲਗੀ ਤੋੜੇ ਦੇ ਵਾਰਸ, ਚਮਕੌਰ ਦੀ ਗੜ੍ਹੀ ਦੇ ਉਹ ਮਹਾਨ ਸ਼ਹੀਦ, ਜਿਨ੍ਹਾਂ ਦੇ ਸੀਸ ਦਾ ਜਿਹੜਾ ਤੇ ਧੜ ਦਾ ਸੰਸਕਾਰ ਦੋ ਜਗ੍ਹਾ ਤੇ ਹੋਇਆ। ਧੜ ਦਾ ਸੰਸਕਾਰ ਚਮਕੌਰ ਦੀ ਕੱਚੀ ਗੜ੍ਹੀ ਚਮਕਾਉਣ ਦੇ ਜੰਗ ਮੈਦਾਨ ਵਿੱਚ ਤੇ ਸੀਸ ਦਾ ਜਿਹੜਾ ਸੰਸਕਾਰ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ। ਪਿਛਲੇ ਸਮੇਂ ਦੇ ਥੋੜ੍ਹੇ ਦਿਨ ਪਹਿਲਾਂ ਉਨੱਤੀ ਫਰਵਰੀ ਨੂੰ, ਸੋਲਾਂ ਫੱਗਣ ਨੂੰ, ਸਤਾਈ ਫਰਵਰੀ ਨੂੰ ਸੋਲਾਂ ਫੱਗਣ ਸ਼ਹੀਦ ਬਾਬਾ ਸੰਗਤ ਸਿੰਘ ਦਾ ਜਨਮ ਦਿਨ ਸਮੁੱਚੀਆਂ ਜਥੇਬੰਦੀਆਂ ਨੇ, ਜਿਹੜੀਆਂ ਕਿ ਕੱਪੜਾ ਬੁਣਕਰ ਨੇ, ਜਿਹੜੇ ਆਪਣੇ ਆਪ ਨੂੰ ਉਸ ਮਹਾਨ ਸ਼ਹੀਦ ਦੇ ਵਾਰਸ ਸਮਝਦੇ ਨੇ। ਸਾਰਿਆਂ ਨੇ ਰਲ ਮਿਲ ਕਰਕੇ ਉਹਨਾਂ ਦਾ ਜਨਮ ਦਿਹਾੜਾ, ਬਾਬਾ ਸੰਗਤ ਸਿੰਘ ਜੀ ਦਾ, ਭਾਈ ਸੰਗਤ ਸਿੰਘ ਦਾ ਜਨਮ ਦਿਹਾੜਾ ਹੁਣ ਮਨਾਇਆ। ਔਰ ਮੈਂ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਖਾਲਸਾ ਦਲ ਰਜਿਸਟਰਡ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਦੀ ਯਾਦ ਵਿੱਚ ਬਹੁਤ ਮਹਾਨ ਪਵਿੱਤਰ ਸਥਾਨ ਤੇ ਸੰਗਤਾਂ ਨਤਮਸਤਕ ਹੋਣ ਆ ਰਹੀਆਂ। ਔਰ ਅਸੀਂ ਅੱਜ ਵੀ ਬਹੁਤ ਹੀ ਸਤਿਕਾਰਯੋਗ ਜਥੇਦਾਰ ਗੁਰਬਖਸ਼ ਸਿੰਘ ਜੀ, ਜਿਹੜੇ ਮੌਜੂਦਾ ਸਮੇਂ ਦੇ ਇਸ ਤੇ ਇੱਥੇ ਮੁੱਖ ਸੇਵਾਦਾਰ ਨੇ, ਬੜੀ ਸਰਦਾਰ ਗੁਰਮੁਖ ਸਿੰਘ ਜੀ ਨਵਾਂ ਸ਼ਹਿਰ ਤੋਂ, ਜਿਹੜੇ ਇਸ ਸਥਾਨ ਦੀ ਸੇਵਾ ਬੜੀ ਦਿਲ ਲਾ ਕੇ ਚਾਅ ਦੇ ਨਾਲ ਕਰ ਰਹੇ ਆ।
ਗੁਰਮੁਖ ਸਿੰਘ।
ਅਸੀਂ ਸਾਰੇ ਲੁਧਿਆਣਾ ਵਾਸੀਆਂ ਵੱਲੋਂ, ਪੰਜਾਬ ਵੱਲੋਂ, ਸਮੁੱਚੀ ਪੰਜਾਬ ਦੀ ਜਥੇਬੰਦੀ ਵੱਲੋਂ, ਬਤੌਰ ਪੰਜਾਬ ਪ੍ਰਧਾਨ ਰਣਜੀਤ ਸਿੰਘ, ਵਿਸ਼ਵ ਰਮਦਾਸੀਆ ਸਿੱਖ ਵੈਲਫੇਅਰ ਕੌਂਸਲ, ਆਪਾਂ ਹਮੇਸ਼ਾ ਹੀ ਉੱਦਮ ਉਪਰਾਲਾ ਕਰਦੇ ਰਹੇ ਹਾਂ। ਪੰਜਾਬ ਪੱਧਰ ਤੇ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਆਪਾਂ ਹਰ ਸਾਲ ਮਨਾਈਦਾ, ਸ਼ਹੀਦੀ ਪੁਰਬ ਮਨਾਈਦਾ ਬਾਬਾ ਸੰਗਤ ਸਿੰਘ ਦਾ। ਔਰ ਐਤਕੀ ਵੀ ਆਉਣ ਵਾਲੇ ਸਮੇਂ 'ਚ ਹੁਣ ਵੀ ਆਪਾਂ ਬਾਬਾ ਸੰਗਤ ਸਿੰਘ ਦਾ ਜਨਮ ਦਿਹਾੜਾ ਮਨਾਉਣ ਜਾ ਰਹੇ ਹਾਂ। ਉਹਨਾਂ ਦੇ ਵਿਰਸੇ ਨੂੰ ਸੰਭਾਲਣ ਦੇ ਲਈ ਜਿੰਨੀਆਂ ਵੀ ਜਥੇਬੰਦੀਆਂ ਬਾਬਾ ਸੰਗਤ ਸਿੰਘ ਨੂੰ ਪਿਆਰ ਕਰਨ ਵਾਲੀਆਂ ਨੇ, ਸਾਰੀਆਂ ਅੱਜ ਰਲ ਮਿਲ ਕੇ ਬੈਠੀਆਂ। ਔਰ ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਇਸ ਸਥਾਨ ਦੀ ਸੇਵਾ ਬੜੇ ਅੱਛੇ ਢੰਗ ਦੇ ਨਾਲ ਹੋ ਰਹੀ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਇਸ ਸਥਾਨ ਨੂੰ ਲਿਆ। ਉਹਨਾਂ ਤੋਂ ਬਾਅਦ ਜਥੇਦਾਰ ਕਿਸ਼ਨ ਸਿੰਘ ਜੀ, ਮਹਿੰਦਰ ਸਿੰਘ ਜੀ ਮਾਹਲ ਔਰ ਹੁਣ ਗੁਰਮੁਖ ਸਿੰਘ ਜੀ ਨਵਾਂ ਸ਼ਹਿਰ ਵਾਲੇ ਬੜੀ ਤਨਦੇਹੀ ਦੇ ਨਾਲ ਇਸ ਸਥਾਨ ਦੀ ਸੇਵਾ ਕਰ ਰਹੇ ਆ। ਔਰ ਅਸੀਂ ਹਮੇਸ਼ਾ ਇੱਥੇ ਨਤਮਸਤਕ ਆਉਂਦੇ ਰਵਾਂਗੇ ਔਰ ਇਹਨਾਂ ਦੇ ਨਾਲ ਹਮੇਸ਼ਾ ਖੜੇ ਆ। ਔਰ ਮੈਂ ਇਹ ਬੇਨਤੀ ਕਰਾਂਗਾ ਸਮੁੱਚੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ, ਆਓ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿੱਠ ਤੇ ਥਾਪੜਾ ਦੇ ਕੇ ਮਹਾਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਕੇ ਸਿੱਖੀ ਦੀ ਝੋਲੀ ਦੇ ਵਿੱਚ ਬਹੁਤ ਕੁਝ ਪਾਇਆ, ਆਪਾਂ ਵੀ ਉਹਨਾਂ ਦੇ, ਅਗਰ ਆਪਾਂ ਉਹਨਾਂ ਦੇ ਵਿਰਸੇ ਦੇ ਮਾਲਕ ਹਾਂ, ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਉਹਨਾਂ ਨੂੰ ਹਮੇਸ਼ਾ ਆਪਣੇ ਤਨ ਤੇ ਆਪਣੇ ਮਨ ਵਿੱਚ ਵਸਾ ਕੇ ਰੱਖੀਏ। ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰੇ ਬਾਬਾ ਸੰਗਤ ਸਿੰਘ ਜੀ ਦੇ, ਜਿੱਦਾਂ ਹੋਲੇ ਮਹੱਲੇ ਤੇ ਬਾਬਾ ਸੰਗਤ ਸਿੰਘ ਜੀ ਦਾ ਵੀ ਨਾਲ ਹੀ ਮਨਾਈਦਾ, ਇਸ ਕਰਕੇ ਅਸੀਂ ਇਕੱਠੇ ਹੋਏ ਹਾਂ। ਬਾਬਾ ਸੰਗਤ ਸਿੰਘ ਜੀ ਦੇ ਜੋ ਇਹ ਸੁਸਾਇਟੀ ਬਣਾਈ ਬਾਬਾ ਸੰਗਤ ਸਿੰਘ ਖਾਲਸਾ ਰਜਿਸਟਰ, ਇਹ ਸਾਰੀ ਤਨ ਤਨ ਮਨ ਧਨ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਅਗਾਂਹ ਵਧੂ ਦੀ ਅਗਾਂਹ ਵਧੂ ਇਹਨਾਂ ਦੇ ਖਿਆਲ ਆ ਵੀ ਅਸੀਂ ਬਾਬਾ ਸੰਗਤ ਸਿੰਘ ਜੀ ਦੇ ਜਨਮ ਦਾ ਵੱਧ ਤੋਂ ਵੱਧ ਪ੍ਰਚਾਰ ਕਰੀਏ। ਉਹਨਾਂ ਦਾ ਜਨਮ ਭਾਈ ਰਣੀਆ ਜੀ ਤੇ ਮਾਤਾ ਅਮਰੋ ਜੀ ਦੇ ਘਰ ਹੋਇਆ, ਤੇ ਉਹ ਪਹਿਲਾਂ ਤੋਂ ਹੀ ਗੁਰੂ ਮਹਾਰਾਜ ਦੇ ਘਰ ਮਹਾਰਾਜ ਜੀ ਦੇ ਹਮ ਸ਼ਕਲ ਸੀ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਉਹਨਾਂ ਦੇ ਨਾਲ ਹੀ ਖੇਡੇ, ਉਹਨਾਂ ਦੇ ਨਾਲ ਹੀ ਵੱਡੇ ਹੋਏ, ਤੇ ਉਹਨਾਂ ਦੇ ਉਹਨਾਂ ਦੇ ਨਾਲ ਹੀ ਉਹਨਾਂ ਨੇ ਚਮਕੌਰ ਦੀ ਗੜ੍ਹੀ ਤੱਕ ਸਫ਼ਰ ਕੀਤਾ। ਉਹਨਾਂ ਨੇ ਆਪਣਾ ਸਾਰਾ ਜਿਹਦਾ ਪੋਸ਼ਾਕਾ, ਕਲਗੀ, ਜਿਗਾ ਸਭ ਸਜਾ ਕੇ ਉਹਨਾਂ ਨੂੰ ਆਪਣੀ ਥਾਂ ਤੇ ਬਿਠਾ ਕੇ, ਆਪਣੇ ਆਸਣ ਤੇ ਬਿਠਾ ਕੇ ਉਹਨਾਂ ਨੇ ਇਹ ਮਤਲਬ ਸਾਰਾ ਉਹਨਾਂ ਨੂੰ ਦਿੱਤਾ। ਤੇ ਅਸੀਂ ਇਸ ਕਰਕੇ ਗੌਰਵਮਈ ਇਤਿਹਾਸ ਦੇ ਵਿੱਚ ਅਸੀਂ ਬਾਬਾ ਸੰਗਤ ਸਿੰਘ ਜੀ ਨੂੰ ਅਸੀਂ ਬਹੁਤ ਮਤਲਬ ਵਧੀਆ ਕਿਸਮਤ ਵਾਲਿਆਂ ਵੀ ਸਾਡੀ ਰਾਮਦਾਸੀਆ ਬਰਾਦਰੀ ਚੋਂ ਹੋਏ ਆ। ਅਸੀਂ ਉਹਨਾਂ ਨੂੰ ਬੜੇ ਅਸੀਂ ਇੰਨੇ ਸਤਿਕਾਰ ਨਾਲ ਦੇਖਦੇ ਹਾਂ ਕਿ ਅਸੀਂ ਧੰਨ ਹੋ ਗਏ, ਗੁਰੂ ਮਹਾਰਾਜ ਨੇ ਸਾਨੂੰ ਕਲਗੀ ਜਗ੍ਹਾ ਸਜਾਈ। ਅਸੀਂ ਇੱਕ ਨਹੀਂ, ਅਸੀਂ ਸਾਰੇ ਬਾਬਾ ਸੰਗਤ ਸਿੰਘ ਬਣ ਗਏ ਤੇ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਂਦੇ ਹਾਂ ਤੇ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਹਮੇਸ਼ਾ ਹੀ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ ਰਹਿਣ। ਅੱਜ ਵੀ, ਅੱਜ ਤੱਕ ਵੀ ਜੇਕਰ ਕਿਸੇ ਨੇ ਰਿਸ਼ਤੇ ਕਰਨੇ ਆ, ਜੇ ਕੋਈ ਕੋਈ ਕਿਸੇ ਨੇ ਗੁਰਸਿੱਖੀ ਦੇਖਣੀ ਆ ਤਾਂ ਰਾਮਦਾਸੀ ਬਰਾਦਰੀ 'ਚ ਦੇਖੀ ਜਾਂਦੀ ਆ। ਤੇ ਸਾਡੀ ਮੁੱਖ ਮਕਸਦ ਇਹੀ ਹੁੰਦਾ ਕਿ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰੀਏ। ਸਾਡੀ ਬੀਬੀਆਂ ਦੇ ਵਿੱਚ ਇਹੀ ਹੁੰਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿੱਡਾ ਵਧੀਆ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਤੇ ਉਹਨਾਂ ਨੇ ਸਾਨੂੰ ਐਡਾ ਵਧੀਆ ਸਥਾਨ ਦਿੱਤਾ। ਅਸੀਂ ਸਾਡੀ ਮੁੱਖ ਮਕਸਦ ਇਹੀ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਇਸ ਪ੍ਰਚਾਰ ਨੂੰ ਵੱਧ ਤੋਂ ਵੱਧ ਪ੍ਰਸਾਰੀਏ, ਪ੍ਰਚਾਰੀਏ ਤੇ ਜੋ ਸਾਨੂੰ ਸਥਾਨ ਇਸਤਰੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਿਆ, ਉਹ ਕਿਸੇ ਵੀ ਔਰਤ ਨੂੰ ਕਿਸੇ ਵੀ ਧਰਮ ਦੇ ਵਿੱਚ ਨਹੀਂ ਮਿਲਿਆ। ਅਸੀਂ ਇਸ ਕਰਕੇ ਧੰਨ ਆ ਕਿ ਸਾਨੂੰ ਗੁਰੂ ਅਕਾਲ ਪੁਰਖ ਨੇ ਖਾਲਸਾ ਅਹ, ਸਿੱਖੀ ਦੇ ਵਿੱਚ ਜਨਮ ਦਿੱਤਾ ਤੇ ਅਸੀਂ ਆਪਣਾ ਵੱਧ ਤੋਂ ਵੱਧ ਪ੍ਰਚਾਰ ਕੀਤਾ। ਤੇ ਹੁਣ ਅਸੀਂ ਬਾਬਾ ਸੰਗਤ ਸਿੰਘ ਜੀ ਦਾ ਵੀ ਘਰ ਘਰ ਜਾ ਕੇ ਇਹੀ ਪ- ਅਹ, ਪ੍ਰਚਾਰ ਕੀਤਾ। ਅਸੀਂ ਘਰੋਂ ਤੁਰਦੇ ਵੀ ਇਹੀ ਲੈ ਕੇ ਕਿ ਅਸੀਂ ਤਾਂ ਬਾਬਾ ਸੰਗਤ ਸਿੰਘ ਜੀ ਨੂੰ ਨਾਲ ਲੈ ਕੇ ਤੁਰੇ ਆ। ਅਸੀਂ ਤਾਂ ਬਾਬਾ ਸੰਗਤ ਸਿੰਘ ਜੀ ਲਈ ਲੈਣਾ ਜੋ ਵੀ ਲੈਣਾ, ਸਾਨੂੰ ਆਪਣੇ ਲਈ ਤਾਂ ਦੇਖੋ ਜੀ, ਜਦੋਂ ਅਸੀਂ ਉਹਦੇ ਦਰ ਤੇ ਤੁਰ ਪਏ, ਉਹਨੇ ਸਭ ਕੁਝ ਬਖਸ਼ਿਸ਼ਾਂ ਕਰ ਦੇਣੀਆਂ। ਤੇ ਇੰਨਾ ਹੀ ਕਹਿੰਦੀ ਹੋਈ ਮੈਂ ਆਪਣੀ ਸਾਰੀ ਕਮਿਊਨਿਟੀ, ਆਪਣੇ ਵੱਡੇ ਵੀਰ ਜੀ ਸਰਦਾਰ ਗੁਰਮੁਖ ਸਿੰਘ, ਜਿੰਨੇ ਵੀ ਆਪਣੇ ਨਾਲ ਦੇ ਸਾਡੇ ਵੀਰ ਜੀ ਆ, ਸਾਰੇ ਹੀ, ਸਾਰੇ ਹੀ ਭ- ਭਾਈ ਜੋਗਾ ਸਿੰਘ ਹੋਏ, ਸਾਰੇ ਮਤਲਬ ਸਾਰੇ ਹੀ ਧੰਨ ਆ ਇਸ ਦਰ ਦੀ ਸੇਵਾ ਕਰਦੇ। ਇੰਨਾ ਹੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।